ਮੋਗਾ ਦੇ ਪਿੰਡ ਲੰਡੇਕੇ ਦੇ ਵਿੱਚ ਇੱਕ ਬਹੁਤ ਮੰਦਭਾਗੀ ਜਿਹੜੀ ਖਬਰ ਤੁਹਾਨੂੰ ਮਿਲ ਰਹੀ ਹੈਗੀ ਹੈ। ਇੱਕ ਦਸ ਸਾਲਾ ਅ, ਬੱਚੀ ਜਿਹੜੀ ਜਿਹਦਾ ਕਰਮ ਅ, ਦੀ ਦੱਸਿਆ ਜਾ ਰਿਹਾ ਹੈਗਾ, ਉਹਦੀ ਜਿਹੜੀ ਹੈ ਮੌਤ ਹੋ ਗਈ ਹੈ। ਮੌਤ ਹੋਣ ਦਾ ਕਾਰਨ ਜਿਹੜਾ ਹੈਗਾ ਉਹ ਅਚਾਨਕ ਜਿਹੜੀ ਹੈ ਗੋਲੀ ਚੱਲਣ ਕਰਕੇ ਉਸ ਦੀ ਮੌਤ ਹੋਈ ਹੈਗੀ ਹੈ ਔਰ ਗੋਲੀ ਜਿਹੜੀ ਹੈਗੀ ਹੈ ਕੱਲ ਸ਼ਾਮ ਨੂੰ ਅ, ਚੱਲੀ ਸੀ। ਕਿੱਦਾਂ ਸੀਗਾ ਮਾਮਲਾ ਕਿ ਆਹ ਘਰ ਹੈਗਾ ਕਰਮ ਅ, ਕਰਮਜੀਤ ਦਾ, ਜਿਹੜਾ ਕਿ ਹਲਵਾਈ ਦਾ ਕੰਮ ਕਰਦਾ ਹੈਗਾ ਔਰ ਕੱਲ ਅਚਾਨਕ ਜਿਹੜੀ ਹੈਗੀ ਹੈ ਇਸ ਘਰ ਦੇ ਵਿੱਚ ਗੋਲੀ ਜਿਹੜੀ ਅਲਮਾਰੀ 'ਚ ਪਈ ਸੀਗੀ, ਅ, ਉਸ ਵੇਲੇ ਚੱਲ ਗਈ ਜਦੋਂ ਬੱਚੀ ਜਿਹੜੀ ਹੈਗੀ ਆ ਆਪਣੇ ਕੱਪੜੇ ਕੱਢ ਰਹੀ ਸੀਗੀ। ਤੇ ਪਿਤਾ ਦੇ ਦੱਸਣ ਦੇ ਮੁਤਾਬਕ ਕਿ ਜਿਹੜਾ ਹੈਗਾ ਕੱਲ ਸ਼ਾਮ ਨੂੰ ਜਿਹੜਾ ਹੈਗਾ ਉਹ ਰਿਵਾਲਵਰ ਜਿਹੜੀ ਹੈਗੀ ਆ ਇਹਨਾਂ ਦੀ ਅਲਮਾਰੀ ਦੇ ਵਿੱਚ ਪਈ ਸੀਗੀ ਔਰ ਰਿਵਾਲਵਰ ਜਿਹੜੀ ਹੈਗੀ ਆ ਉਹ ਅ, ਲੜਕੀ ਦੇ ਦਾਦਾ ਦੇ ਨਾਮ ਤੇ ਹੈਗੀ ਆ ਔਰ ਕੱਲ ਜਦੋਂ ਕੱਪੜੇ ਕੱਢ ਰਹੀ ਸੀ ਬੱਚੀ ਤਾਂ ਉਸ ਵੇਲੇ ਜਿਹੜੀ ਅਚਾਨਕ ਗੋਲੀ ਚੱਲ ਗਈ ਔਰ ਉਹਦੇ ਲੱਗਣ ਦੇ ਨਾਲ ਉਹਦੀ ਮੌਤ ਹੋ ਗਈ ਹੈ। ਕਾਫੀ ਸਾਰੇ ਇਸ ਵੇਲੇ ਅ, ਪਰਿਵਾਰ ਵਾਲੇ ਹੈਗੇ ਨੇ, ਪਰ ਜਦੋਂ ਪਰਿਵਾਰ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਤਾਂ ਪਰਿਵਾਰ ਵਾਲੇ ਕੁਝ ਬੋਲਣ ਨੂੰ ਤਿਆਰ ਨਹੀਂ ਹੈਗੇ ਨੇ, ਕਿਉਂਕਿ ਅ, ਇਸ ਵੇਲੇ ਮਾਹੌਲ ਹੀ ਇੱਦਾਂ ਦਾ ਬਣਿਆ ਹੋਇਆ ਕਿ ਕੋਈ ਵੀ ਕੁਝ ਬੋਲ ਨਹੀਂ ਸਕਦਾ ਗਾ। ਬਹੁਤ ਗਮਗੀਨ ਮਾਹੌਲ ਜਿਹੜਾ ਇਸ ਵੇਲੇ ਘਰ ਦਾ ਬਣਿਆ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ ਮੋਗਾ ਦੇ ਲੰਡੇਕੇ ਦੀਆਂ, ਜਿੱਥੇ ਕਿ ਇਹ ਮਾਹੌਲ ਚੱਲ ਰਿਹਾ। ਕੁਝ ਆਸ ਆਸ ਪੜੋਸ ਵਾਲੇ ਲੋਕ ਹੈਗੇ ਨੇ, ਇਹ- ਇਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਕਿ ਵੀ ਕੀ ਇਹਨਾਂ ਦਾ ਕਹਿਣਾ ਹੈਗਾ, ਕਿੱਦਾਂ ਇਹ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਔਰ ਅ, ਕਿਵੇਂ ਜਿਹੜੀ ਹੈਗੀ ਆ ਅਚਾਨਕ ਜਿਹੜੀ ਗੋਲੀ ਚੱਲੀ ਆ। ਭਾਜੀ, ਕੱਲ ਜਿਹੜੀ ਹੈ, ਅ, ਕਿੱਦਾਂ ਜਿਹੜੀ ਹੈ ਅਚਾਨਕ ਗੋਲੀ ਚੱਲੀ, ਪਤਾ ਲੱਗਿਆ ਜੀ ਕੁਛ ਇਹਦੇ ਬਾਰੇ?
ਸਰ, ਮੈਂ ਤਾਂ ਇੱਥੇ ਹੈ ਨਹੀਂ ਸੀ ਉਹ ਟਾਈਮ, ਪਤਾ ਨਹੀਂ। ਕਹਿੰਦੇ ਵੀ ਅਲਮਾਰੀ 'ਚੋਂ ਉਹ ਕੱਢਣ ਕੁੱਢਣ ਲੱਗੇ ਸੀ ਕੱਪੜੇ ਕੁੱਪੜੇ, ਸਾਈਡ ਸੂਡ ਕਰਦੇ ਹੋਣੇ ਕੋਈ ਸ਼ਾਇਦ, ਉਦੋਂ ਪਤਾ ਨਹੀਂ ਲੱਗਾ ਕੁਛ।
ਅੱਛਾ,
ਕੁੜੀ ਨਿੱਕੀ ਸੀਗੀ ਜ਼ਿਆਦਾ ਵੀ ਉਹ।
ਇਹ ਇਹ ਰਿਵਾਲਵਰ ਜਿਹੜੀ ਹੈਗੀ ਇਹਨਾਂ ਦੀ ਸੀ ਕਿ ਇਹਦੇ ਫਾਦਰ ਦੀ ਸੀ, ਕਿਹਦੀ ਸੀਗੀ?
ਉਹ ਬੇਟੀ ਦੇ ਦਾਦੇ ਦੇ ਨਾਂ ਤੇ ਹੀ ਆ ਰਜਿਸਟਰਡ।
ਬੇਟੀ ਦੇ ਦਾਦੇ ਨਾਲ।
ਹਾਂਜੀ ਹਾਂਜੀ, ਉਹਨਾਂ ਦੇ।
ਤੁਸੀਂ ਪੜੋਸੀ ਉਹਨਾਂ ਦੇ ਜੀ?
ਹਾਂਜੀ ਹਾਂਜੀ ਆ ਵੀ।
ਭਾਈ ਸਾਹਿਬ, ਭਾਈ ਸਾਹਿਬ, ਇੱਕ ਮਿੰਟ। ਕੱਲ ਜਿਹੜਾ ਹਾਦਸਾ ਬ- ਬ- ਭਾਣਾ ਵਰਤਿਆ ਗਿਆ, ਬੱਚੀ ਦੇ ਨਾਲ ਭਾਣਾ ਵਰਤਿਆ ਗਿਆ, ਬੜਾ ਦੁਖਦਾਈ ਭਾਣਾ ਗਿਆ, ਕਿੱਦਾਂ ਵਰਤਿਆ ਕੁਝ ਤੁਹਾਨੂੰ ਪਤਾ ਜੀ?
ਉਹ ਬਸ ਜੀ ਅਣਗਹਿਲੀ ਨਾਲ ਹੋ ਗਿਆ ਜੀ। ਬੱਚੇ ਅਲਮਾਰੀ 'ਚ ਕੋਈ ਸੀਗਾ, ਕੱਪੜੇ ਕੁੱਪੜੇ ਕੱਢਦੇ ਸੀਗੇ, ਉਹ ਬੱਚਿਆਂ ਨੂੰ ਪਤਾ ਨੀ ਲੱਗਿਆ ਕਿਤੇ ਉਹਦਾ ਕੋਈ ਖਰਾਬ ਸੀਗਾ ਰਿਵਾਲਵਰ ਦਾ ਕੁਛ, ਉਹਦੇ ਕਰਕੇ ਹੋ ਗਿਆ ਜੀ।
ਚਾਹ ਪੀ ਲਓ ਜੀ।
ਤੁਹਾਡੇ ਰਿਲੇਟਿਵ ਹੈਗੇ ਨਾ ਜੀ ਇਹ?
ਨਹੀਂ ਨਹੀਂ ਜੀ, ਰਿਲੇਟਿਵ ਨਹੀਂ ਤਾਂ ਆਂਢ ਗੁਆਂਢ ਤੋਂ ਆਈ ਹੈ।
ਹਾਂਜੀ, ਅੱਛਾ, ਪੜੋਸੀ ਹੈਗੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀ ਉਮਰ ਕਿੰਨੀ ਸੀ ਬੱਚੀ ਦੀ ਜੀ ਤੇ ਕੀ ਨਾਂ ਕੀ ਸੀ ਬੱਚੀ ਦਾ ਜੀ?
ਦਸ ਕੁ ਸਾਲ ਸੀਗੇ ਜੀ। ਉਹਦਾ ਨਾਮ ਮਨਸੀਰਤ ਸੀਗਾ।
ਮਨਕੀਰਤ।
ਮਨਕੀਰਤ।
ਮਨਕੀਰਤ, ਮਨਕੀਰਤ।
ਮਨਕੀਰਤ ਜਿਹੜਾ ਹੈਗਾ, ਤੇ ਅਚਾਨਕ ਹੀ ਜਿਹੜੀ ਹੈ ਗੋਲੀ ਚਲੀ ਗਈ।
ਜੀ ਜੀ। ਅਚਾਨਕ ਹੀ ਹੋ ਗਿਆ ਜੀ, ਹਾਦਸਾ ਹੋ ਗਿਆ। ਹੁਣ ਇਹ ਕਿਹੜਾ ਕਿਸੇ ਦਾ ਜੀਅ ਕਰਦਾ।
ਤੁਸੀਂ ਇੱਥੇ ਰਹਿੰਦੇ ਹੋ? ਤੁਸੀਂ ਵੀ ਇੱਥੇ ਰਹਿੰਦੇ ਹੋ ਜੀ?
ਇੱਥੇ ਰਹਿੰਦੇ ਵੀਰ ਜੀ।
ਕਿੱਦਾਂ ਹੋਇਆ ਕੱਲ ਭਾਣਾ ਸ਼ਾਮ ਨੂੰ, ਕਿੰਨੇ ਕੁ ਵਜੇ ਦੀ ਘਟਨਾ?
ਉਹ ਤਾਂ ਬੱਚੇ ਪਟਾਕੇ ਚਲਾਉਂਦੇ ਸੀ ਵੀਰ ਜੀ, ਉਹ ਵੀਰ ਜੀ ਨੂੰ ਪਤਾ ਵਾ, ਸਾਨੂੰ ਇੰਨਾ ਨਹੀਂ ਪਤਾ ਕਿ ਅਸੀਂ ਤਾਂ ਆਪਦੇ ਅੰਦਰ ਸੀਗੇ, ਸਾਨੂੰ ਤਾਂ ਬਾਅਦ ਚ ਹੀ ਪਤਾ ਲੱਗਿਆ ਵਾ।
ਅੱਛਾ, ਮੇਰੇ ਮਤਲਬ ਕਿ ਪਟਾਕਿਆਂ ਦੀ ਆਵਾਜ਼ 'ਚ ਗੋਲੀ ਦੀ ਆਵਾਜ਼ ਹੀ ਨਹੀਂ ਪਤਾ ਲੱਗੀ ਜੀ।
ਨਹੀਂ, ਸਾਨੂੰ ਅਸੀਂ ਅੰ- ਅੰਦਰ, ਸਾਨੂੰ ਪਤਾ ਹੀ ਨਹੀਂ ਕੁਛ।
ਬਿਲਕੁਲ, ਕੱਲ ਗੁਰਪੁਰਬ ਦਾ ਦਿਨ ਸੀਗਾ ਔਰ ਗੁਰਪੁਰਬ ਵਾਲੇ ਦਿਨ ਜਿਹੜਾ ਹੈਗਾ ਅ, ਪਟਾਕੇ ਵੀ ਚਲਾਏ ਜਾ ਰਹੇ ਸੀਗੇ ਔਰ ਅਚਾਨਕ ਜਿਹੜਾ ਹੈਗਾ ਪਟਾਕਿਆਂ ਦੀ ਆਵਾਜ਼ ਦੇ ਵਿੱਚ ਪਤਾ ਨਹੀਂ ਚੱਲ ਸਕਿਆ ਔਰ ਫਟਾਫਟ ਜਿਹੜਾ ਹੈਗਾ ਬੱਚੀ ਨੂੰ ਮੋਗਾ ਦੇ ਇੱਕ ਨਰਸਿੰਗ ਹੋਮ ਦੇ ਵਿੱਚ, ਪ੍ਰਾਈਵੇਟ ਨਰਸਿੰਗ ਹੋਮ ਤੇ ਲਗਾਇਆ ਗਿਆ, ਅ, ਜਿੱਥੇ ਕਿ ਬੱਚੀ ਜਿਹੜੀ ਹੈਗੀ ਹੈ ਅ, ਇਲਾਜ ਦੇ ਦੌਰਾਨ ਜਿਹੜੀ ਕਿ ਦਮ ਅ, ਤੋੜ ਗਈ ਹੈ। ਕਾਫੀ ਸਾਰੇ ਪਰਿਵਾਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਮਾਹੌਲ ਜਿਹੜਾ ਹੈਗਾ ਇਸ ਵੇਲੇ ਅ, ਬਹੁਤ ਹੀ ਗਮਗੀਨ ਮਾਹੌਲ ਹੈਗਾ ਔਰ ਕੋਈ ਵੀ ਜਿਹੜਾ ਇਸ ਵੇਲੇ ਅ, ਬੋਲਦੇ ਬੋਲਣ ਦੇ ਲਾਇਕ ਨਹੀਂ ਹੈਗਾ, ਕਿਉਂਕਿ ਇਸ ਵੇਲੇ ਮਾਹੌਲ ਹੀ ਇੱਦਾਂ ਦਾ ਬਣਿਆ ਗਿਆ। ਇੱਕ ਪਰਿਵਾਰ ਦੀ ਗਿਆਰਾਂ ਸਾਲਾਂ ਜਿਹੜੀ ਬੱਚੀ ਹੈਗੀ ਹੈ, ਦਸ ਸਾਲਾਂ ਬੱਚੀ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਆ ਇਸ ਦੁਨੀਆ ਨੂੰ ਛੱਡ ਚੁੱਕੀ ਹੈਗੀ ਆ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਇਹਦੇ ਉੱਪਰ ਕੀ ਕਾਰਵਾਈ ਕਰਦੀ ਹੈਗੀ ਆ, ਕਿਉਂਕਿ ਅਚਾਨਕ ਗੋਲੀ ਜਿਹੜੀ ਚੱਲੀ ਹੈਗੀ ਆ ਔਰ ਇਹ ਗੋਲੀ ਜਿਹੜੀ ਹੈਗੀ ਆ ਅ, ਬੱਚੀ ਦੇ ਦਾਦਾ ਦੇ ਨਾਮ ਤੇ ਜਿਹੜੀ ਰਿਵਾਲਵਰ ਸੀਗੀ, ਲਾਇਸੈਂਸੀ ਰਿਵਾਲਵਰ ਸੀ, ਉਹਦੇ ਨਾਲ ਅ, ਚੱਲੀ ਆ।
ਹਾਦਸਾ ਇਹ ਹੈ ਜੀ, ਰਾਤ ਨੂੰ ਕੰਮ ਤੋਂ ਆਏ ਸੀਗੇ, ਪਿਸਟਲ ਲਵਾਰੀ 'ਚ ਰੱਖਤਾ, ਲਵਾਰੀ ਲੌਕ ਕਰਨੀ ਭੁੱਲ ਗਏ। ਬੱਚੇ ਲਵਾਰੀ 'ਚ ਸਮਾਨ ਕੱਢਦੇ ਪਏ ਸੀਗੇ, ਉਹਨਾਂ ਨੇ ਵੇਖ ਲਿਆ, ਉਹਦੇ ਨਾਲ ਖੇਡਣ ਲੱਗ ਗਏ, ਜਿਵੇਂ ਜਵਾਕ ਖੇਡਦੇ ਆ ਜੀ, ਤੇ ਉਹ ਜਦੋਂ ਵੇਖਿਆ ਤੇ ਰੋਕਣ ਤੋਂ ਪਹਿਲਾਂ ਉਹਨਾਂ ਨੇ ਨਾ ਪਤਾ ਘੋੜਾ ਜੀ।
ਪਿਸਟਲ ਕਿਹਨਾਂ ਦੇ ਨਾਂ ਤੇ ਜੀ?
ਪਿਸਟਲ ਡੈਡੀ ਦੇ ਨਾਂ ਤੇ ਜੀ।
ਗੁੜੀਆ ਦਾ ਕੀ ਨਾਮ ਆ ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਹੈਗੀ ਆ ਜੀ ਦਸ ਸਾਲ ਦੀ ਉਮਰ ਆ ਜੀ ਤੇ ਮਨਰੀਤ ਕੌਰ ਆ ਜੀ।
ਤੇ ਲਾਇਸੈਂਸੀ ਰਿਵਾਲਵਰ ਤੁਹਾਡਾ ਸੀਗਾ?
ਨਹੀਂ, ਡੈਡੀ ਦੇ ਨਾਂ ਤੇ ਆ ਜੀ, ਡੈਡੀ ਕੋਲ ਹੁੰਦਾ।
ਕਿਵੇਂ ਗੋਲੀ ਚੱਲੀ, ਕਿਵੇਂ ਚੱਲੀ?
ਬੱਚੇ ਤਾਂ ਆਪਦੇ ਚੱਲ ਗਈ, ਵਿੱਚ ਹੀ ਰੱਖਿਆ, ਲੌਕ ਕਰਨੇ ਭੁੱਲ ਗਏ ਸੀ ਨਾ ਲਵਾਰੀ।
ਤੇ ਅਮ, ਕਿਵੇਂ ਅੱਗੇ ਵੀ ਕੋਈ ਰਿਵਾਲਵਰ ਦਾ ਅਮ,
ਨਹੀਂ, ਅੱਗੇ ਕੁਝ ਨਹੀਂ ਹੋਇਆ ਕਦੇ। ਉਹ ਅੱਗੇ ਦਾ ਲੌਕ ਕਰਦੇ ਰਾਤ ਕੁਦਰਤ ਚੇਤਾ ਭੁੱਲ ਗਿਆ, ਕੱਲ ਕੰਮ ਤੋਂ ਆਏ ਸੀ ਥੱਕੇ ਹੋਏ ਤੇ ਉਹਨੂੰ ਰੱਖ ਤੇ ਲੌਕ ਕਰਨੇ ਭੁੱਲ ਗਏ ਲਵਾਰੀ।
ਕਾਹਦਾ ਕੰਮ ਕਰਦੇ ਤੁਸੀਂ?
ਹਲਵਾਈ ਦਾ ਕੰਮ ਕਰਦੇ ਆ ਜੀ।
ਹੋਰ ਤਾਂ ਨਹੀਂ ਕਿਸੇ ਦਾ ਕੋਈ ਜ਼ਖਮੀ ਹੋਇਆ?
ਨਹੀਂ ਨਹੀਂ, ਕੋਈ ਜ਼ਖਮ ਨਹੀਂ, ਇਕੱਲੇ ਸੀ ਨਾ ਬੱਚੇ ਬਾਹਰ, ਅਸੀਂ ਬਾਹਰ ਹੀ ਬੈਠੇ ਸੀਗੇ ਜੀ ਸਾਰੇ ਜਵਾਕ ਅੰਦਰ।
ਕਿੰਨੇ ਬੱਚੇ ਨੇ ਤੁਹਾਡੇ ਜੀ?
ਤਿੰਨ ਬੱਚੇ ਆ ਜੀ।
ਇਹ ਦੋ ਲੜਕੀਆਂ?
ਹਾਂ, ਦੋ ਲੜਕੀਆਂ ਇੱਕ ਲੜਕਾ ਜੀ।
ਮੌਕੇ ਤੇ ਬੱਚੇ ਦੇ ਕੀ?
ਉਹ ਲੈ ਕੇ ਗਏ ਸੀ ਉਹਨੂੰ, ਜਦੋਂ ਡਾਕਟਰ ਕੋਲ ਪਹੁੰਚੇ ਉਹਨਾਂ ਨੇ ਕਹਤਾ ਜੀ ਬਸ ਪੂਰੀ ਹੋ ਗਈ। ਗਰਗ ਹਸਪੀਟਲ ਲੈ ਕੇ ਗਏ ਸੀ ਜੀ।
ਕਿ ਲੰਡੇਕੇ ਪਿੰਡ ਦਾ ਮਾਮਲਾ, ਜਿਹਦੇ ਵਿੱਚ ਕਰਮਜੀਤ ਸਿੰਘ ਲੜਕੀ ਦਾ ਫਾਦਰ ਜਿਹੜਾ, ਉਹਨੇ ਦੱਸਿਆ ਵੀ ਰੋਜ਼ ਦੀ ਤਰ੍ਹਾਂ ਇਹ ਜਿਹੜੀ ਬੱਚ ਉਹ ਆਪਣਾ ਰਿਵਾਲਵਰ ਜਿਹੜਾ ਸੀ, ਉਹ ਜਦੋਂ ਆਉਂਦਾ ਸੀ ਆਪਣੀ ਦੁਕਾਨ ਤੋਂ ਤੇ ਉਹ ਉੱਥੇ ਅ, ਅਲਮਾਰੀ ਦੇ ਵਿੱਚ ਰੱਖ ਦਿੰਦਾ ਸੀ। ਕੱਲ੍ਹ ਕਿਤੇ ਜਦੋਂ ਬੱਚੇ ਆਪਦੇ ਕੱਪੜੇ ਕੱਢਣ ਲੱਗੀ ਤੇ ਉਹ ਰਿਵਾਲਵਰ ਜਿਹੜਾ ਅਚਾਨਕ ਚੱਲ ਗਿਆ, ਲੋਡਡ ਸੀ, ਜਿਹਦੇ ਕਰਕੇ ਉਹਦੀ ਬੱਚੀ ਦੀ ਮੌਤ ਹੋ ਗਈ ਜੀ ਗੋਲੀ ਵੱਜਣ ਨਾਲ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਹਾਂ, ਇਹਦੇ ਵਿੱਚ ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਅਗਲੀ ਜਿਹੜੀ ਜੋ ਵੀ ਕਾਰਵਾਈ ਉਹ ਕਰਾਂਗੇ।
ਕੈਮਰਾਮੈਨ ਹੈਪੀ ਢੱਟ ਦੇ ਨਾਲ ਵਿਪਨ ਉਕਾਰਾ, ਡੇਲੀ ਪੋਸਟ ਮੋਗਾ।